ਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਵੱਲ ਮਿਲਿਆ ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ ਪਿੰਡ ਇਹਦਾ ਹੈਗਾ ਸੇਮਾ ਕਲਾਂ ਥਾਣਾ ਨਥਾਣਾ ਜ਼ਿਲ੍ਹਾ ਬਠਿੰਡਾ ਕਿ ਮੰਡੀ ਅਨਾਜ ਮੰਡੀ ਜਿਹੜੀ ਬਦਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜਾ ਸੀ ਸਾਡੇ ਇੱਕ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਹਫੀਮ ਵੇਚਣ ਲਈ ਆਇਆ ਤੇ ਅੱਗੇ ਵੀ ਇਹ ਜਿਹਾ ਧੰਦਾ ਕਰਦਾ ਤਾਂ ਜਿਹਦੇ ਆਧਾਰ ਤੇ ਅਸੀਂ ਥਾਣਾ ਬਦਨੀ ਕਲਾਂ ਵਿਖੇ ਮਕਦਮਾ ਨੰਬਰ 4 18 6485 ਐਨਡੀਪੀਏ ਸੈਕਟਰ ਦੇ ਤਹਿਤ ਪਰਚਾ ਦਰਜ ਕੀਤਾ ਮਕਦਮਾ ਦਰਜ ਕਰਨ ਤੋਂ ਉਪਰੰਤ ਰੇਡ ਕੀਤਾ ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ 2 ਕਿਲੋ 520 ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ ਇਹਦੇ ਕੋਈ ਮਾਮਲਾ ਨਹੀਂ ਇਹ ਤੇ ਫਿਲਹਾਲ ਅਜੇ ਕੋਈ ਮਕਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ ਇਹ ਲਿਖਤੀ ਅਸੀਂ ਦੇ ਕੰਸਰਨ ਜਿਹੜਾ ਸੇਮ ਕਲਾ ਪਿੰਡ ਦਾ ਥਾਣਾ ਜਿਹਦਾ ਥਾ ਉਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ ਤੇ ਪਹਿਲਾਂ ਕੋਈ ਮੁਕਦਮਾ ਦਰਜ ਹੈ ਜਾਂ ਨਹੀਂ ਇਹ ਜੇ ਅਸੀਂ ਰਿਮਾਂਡ ਲਿਆ ਜੀ 3 ਦਿਨ ਦਾ ਤੇ ਉਸ ਰਿਮਾਂਡ ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚ ਨਹੀਂ ਸੀ ਬਿਲਕੁਲ ਇਹਦੀ ਆਪ ਦੀ ਗੱਡੀ ਹੈ ਕਿੱਥੇ ਰੁਪਈ ਵੀ ਸੀ ਫੀਮੇਲ ਇਹ ਜਿਹੜਾ ਗੇਅਰ ਬਾਕਸ ਹੈ ਗੱਡੀ ਦੇ ਗੇਅਰ ਬਾਕਸ ਦੇ ਕੋਲੇ ਨੇ ਲਫਾਫੇ ਚ ਪਾ ਕੇ ਰੱਖੀ ਹੋਈ ਸੀ ਮੁਕਦਮਾ ਦਰਜ ਕਰਤਾ ਕੋਰਟ ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਹੁਣ ਇਹ ਤੋਂ ਸਾਰੀ ਡਿਟੇਲ ਚ ਜਾਣਕਾਰੀ ਲਵਾਂਗੇ ਵੀ ਕਿੱਥੋਂ ਕਿੱਥੋਂ ਲਿਆਉਂਦਾ ਤੇ ਕਿੱਥੇ ਕਿੱਥੇ ਵੇਚਦਾ ਤੇ ਮੋਗੇ ਜਾਂ ਬਦਨੀ ਕਲਾਂ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ ਸਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਵੱਲ ਮਿਲਿਆ ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ ਪਿੰਡੇ ਦਾ ਹੈਗਾ ਸੇਮਾ ਕਲਾਂ ਥਾਣਾ ਨਥਾਣਾ ਜ਼ਿਲ੍ਹਾ ਬਠਿੰਡਾ ਇਹ ਮੰਡੀ ਅਨਾਜ ਮੰਡੀ ਜਿਹੜੀ ਬਦਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜਾ ਸੀ ਸਾਡੇ ਇੱਕ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅਫੀਮ ਵੇਚਣ ਲਈ ਆਇਆ ਤੇ ਅੱਗੇ ਵੀ ਇਹ ਜਿਹਾ ਧੰਦਾ ਕਰਦਾ ਤਾਂ ਜੀ ਦੇ ਆਧਾਰ ਤੇ ਅਸੀਂ ਥਾਣਾ ਬਦਨੀ ਕਲਾਂ ਵਿਖੇ ਮਕਦਮਾ ਨੰਬਰ 4 18 6185 ਐਨ ਡੀ ਪੀਆ ਸੈਕਟਰ ਦੇ ਤਹਿਤ ਪਰਚਾ ਦਰਜ ਕੀਤਾ ਮਕਦਮਾ ਦਰਜ ਕਰਨ ਉਪਰੰਤ ਰੇਡ ਕੀਤਾ ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ 2 ਕਿਲੋ 520 ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ ਇਹਦੇ ਕੋਈ ਮਾਮਲਾ ਨਹੀਂ ਤੇ ਫਿਲਹਾਲ ਅਜੇ ਕੋਈ ਮਕਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ ਇਹ ਲਿਖਤੀ ਅਸੀਂ ਇਹਦੇ ਕਨਸਰਨ ਜਿਹੜਾ ਸੇਮ ਕਲਾਤ ਪਿੰਡ ਦਾ ਥਾਣਾ ਜਿਹਦਾ ਤਾਂ ਉਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ ਤੇ ਪਹਿਲਾਂ ਕੋਈ ਮੁਕਦਮਾ ਦਰਜ ਹੈ ਜਾਂ ਨਹੀਂ ਇਹ ਜੇ ਅਸੀਂ ਰਿਮਾਂਡ ਲਿਆ ਜੀ 3 ਦਿਨ ਦਾ ਤੇ ਉਸ ਰਿਮਾਂਡ ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚ ਨਹੀਂ ਸੀ ਬਿਲਕੁਲ ਇਹਦੀ ਆਪ ਦੀ ਗੱਡੀ ਹੈ ਕਿੱਥੇ ਰੁਕੀ ਵੀ ਸੀ ਫੀਮੇਲ ਇਹ ਜਿਹੜਾ ਗੇਅਰ ਬਾਕਸ ਹੈ ਗੱਡੀ ਦੇ ਗੇਅਰ ਬਾਕਸ ਦੇ ਕੋਲੇ ਨੇ ਲਫਾਫੇ ਚ ਪਾ ਕੇ ਰੱਖੀ ਹੋਈ ਸੀ ਮੁਕਦਮਾ ਦਰਜ ਕਰਤਾ ਕੋਰਟ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਹੁਣ ਇਹ ਤੂੰ ਸਾਰੀ ਡਿਟੇਲ ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਤੇ ਕਿੱਥੇ ਕਿੱਥੇ ਵੇਚਦਾ ਤੇ ਮੋਗੇ ਜਾਂ ਬਦਨੀ ਕਲਾ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਹੈ